ਸਰ, ਡੇਂਗੂ ਨੂੰ ਲੈ ਕੇ ਹੁਣ ਤੱਕ ਕਿੰਨੇ ਕੇਸ ਸਾਹਮਣੇ ਆਏ ਨੇ? ਦੱਸਿਆ ਜਾ ਰਿਹਾ ਸਥਿਤੀ ਕਾਫੀ ਖਤਰਨਾਕ ਬਣੀ।
ਕਿੱਦਾਂ ਦੇ ਇੰਤਜ਼ਾਮ ਨੇ?
ਟੋਟਲ ਇਸ ਟਾਈਮ ਚੁਰੰਜਾ ਕੇਸ ਆਏ ਹੈ, ਚੌਂਹਠ ਕੇਸ ਆਏ ਹੈ, ਜਿਨ੍ਹਾਂ ਚੋਂ ਤੇਤੀ ਕੇਸ ਜਿਹੜੇ ਅਰਬਨ ਏਰੀਆ 'ਚ ਤੇ ਇਕੱਤੀ ਕੇਸ, ਇਕੱਤੀ ਕੇਸ ਰੂਰਲ ਏਰੀਆ 'ਚ ਡਿਟੈਕਟ ਹੋਏ ਹੈ। ਬਾਕੀ ਜਿੱਥੇ ਤੱਕ ਇੰਤਜ਼ਾਮ ਦਾ ਸਵਾਲ ਹੈ, ਹਰ ਹਸਪੀਟਲ 'ਚ ਡੇਂਗੀ ਵਾਰਡ ਅਸੀਂ ਐਸਟੈਬਲਿਸ਼ ਕੀਤਾ ਹੈ ਤੇ ਜੇ ਕਿਸੇ ਵੀ ਪੇਸ਼ੈਂਟ ਨੂੰ ਕੋਈ ਵੀ ਇੱਦਾਂ ਦੇ ਡੇਂਗੂ ਦੇ ਲੱਛਣ ਹੁੰਦੇ ਆ ਤਾਂ ਉਹ ਸਾਡੀਆਂ ਤਿੰਨ ਜਗ੍ਹਾ ਤੇ ਲੈਬਸ ਹੈਗੀਆਂ, ਖੰਨਾ ਸਿਵਲ ਹਸਪੀਟਲ ਖੰਨਾ, ਸਿਵਲ ਹਸਪੀਟਲ ਜਗਰਾਉਂ ਤੇ ਸਿਵਲ ਹਸਪੀਟਲ ਲੁਧਿਆਣਾ। ਉਸ ਲੈਬ 'ਚ ਉਹ ਟੈਸਟ ਫ੍ਰੀ ਆਫ ਕੋਸਟ ਕਰਵਾ ਸਕਦਾ ਹੈ। ਤੇ ਜੇ ਕੋਈ ਪ੍ਰਾਈਵੇਟ ਲੈਬ 'ਚ ਕਿਤੇ ਵੀ ਪੋਜ਼ੀਟਿਵ ਆਉਂਦਾ ਕੇਸ, ਤਾਂ ਉਹ ਉਹਦੀ ਜਿਹੜੀ ਦੁਬਾਰਾ ਚੈਕਿੰਗ ਹੁੰਦੀ ਹੈ ਸਾਡੀ ਲੈਬ 'ਚ, ਤਾਂ ਹੀ ਅਸੀਂ ਫਿਰ ਉਹਨੂੰ ਕਹਿੰਦੇ ਹਾਂ ਵੀ ਇਹ ਡੇਂਗੀ ਦਾ ਪੇਸ਼ੈਂਟ ਹੈ।
ਸਰ, ਕੋਈ ਮੌਤਾਂ ਦਾ ਅੰਕੜਾ ਕੋਈ ਸਾਹਮਣੇ ਆਇਆ, ਕਿੰਨੇ ਹੁਣ ਤੱਕ ਮੌਤਾਂ?
ਹੁਣ ਤੱਕ ਦੇਖੋ, ਇੱਕ ਨਿਊਜ਼ 'ਚ ਹੀ ਮੈਂ ਪੜ੍ਹਿਆ ਸੀ, ਸਸਪੈਕਟਿਡ ਡੇਂਗੀ ਡੈਥ ਹੈ। ਜਿਹੜੀ ਵੀ ਡੈਥ ਹੁੰਦੀ ਹੈ ਉਹਦੀ ਜਾਂਚ ਹੁੰਦੀ ਹੈ, ਡਿਸਟ੍ਰਿਕਟ ਲੈਵਲ 'ਤੇ ਇੱਕ ਕਮੇਟੀ ਹੈ, ਇੱਕ ਸਟੇਟ ਲੈਵਲ 'ਤੇ ਕਮੇਟੀ ਹੈ। ਜਦੋਂ ਜਾਂਚ ਤੋਂ ਬਾਅਦ ਹੀ ਅਸੀਂ ਇਹ ਕਹਿੰਦੇ ਹਾਂ ਵੀ ਇਹ ਡੇਂਗੀ ਦੀ ਡੈਥ ਹੈ।
ਸਰ, ਚਲਾਨ ਨੂੰ ਲੈ ਕੇ ਵੀ ਜ਼ਿਕਰ ਆ ਰਿਹਾ, ਕਾਫੀ ਸਾਰੇ ਚਲਾਨ ਕੀਤੇ ਗਏ ਨੇ, ਕਿਉਂਕਿ ਅੰਕੜਾ ਲਗਾਤਾਰ ਵੱਧ ਰਿਹਾ ਸੀ, ਕਿੰਨੇ ਗ੍ਰਾਮ?
ਦੇਖੋ, ਜਿਹੜੀਆਂ ਸਾਡੀਆਂ ਟੀਮਾਂ ਹੈ ਨਾ, ਉਹ ਕਿਤੇ ਵੀ ਜਾਂਦੀਆਂ, ਜਿੱਦਾਂ ਜਗ੍ਹਾ ਜਗ੍ਹਾ 'ਤੇ ਜਾ ਕੇ ਲਾਰਵਾ ਚੈੱਕ ਕਰਦੀਆਂ। ਜੇ ਜਿੱਦਾਂ ਰੱਖ ਬਾਗ 'ਚ ਪਿੱਛੇ ਕਾਫੀ ਲਾਰਵੇ ਮਿਲੇ ਸੀ ਅਤੇ ਹੋਰ ਕਈ ਏਰੀਆ 'ਚ ਮਿਲੇ ਸੀ, ਅਤੇ ਉਹ ਫਿਰ ਨਗਰ ਕੌ ਜਿਹੜੀ ਨਗਰ ਪਾਲਿਕਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਜਾਂ ਜਿੱਦਾਂ ਜਗਰਾਉਂ ਖੰਨਾ ਨਗਰ ਕੌਂਸਲ ਹੈ, ਅਤੇ ਉੱਥੇ ਉਹਨਾਂ ਦੀਆਂ ਟੀਮਾਂ ਨਾਲ ਮਿਲ ਕੇ ਚਲਾਨੀ ਹੁੰਦੀ ਹੈ। ਇਸ ਸਾਲ ਹੁਣ ਤੱਕ ਅਸੀਂ ਬਾਰਾਂ ਸੌ ਕੇਸ ਜਿਹੜੇ ਇੱਦਾਂ ਦੇ ਉਹਨਾਂ ਨੂੰ ਦੱਸੇ ਸੀ ਵੀ ਇਹ ਹੈ, ਜਿਨ੍ਹਾਂ 'ਚੋਂ ਛੇ ਸੌ ਇਕਹੱਤਰ ਨੂੰ ਚਲਾਨ ਸਰਵ ਕਰ ਦਿੱਤਾ ਗਿਆ।
ਇਸ ਤੋਂ ਇਲਾਵਾ ਸਰ, ਅਪੀਲ ਕੀ ਹੈ? ਇਹਦਾ ਕੀ ਲੱਛਣ ਕੀ ਹੁੰਦੇ, ਕਾਰਨ ਕਿਵੇਂ ਦੇ ਜਿਹੜੇ ਆ ਪੈਦਾ ਹੋ ਸਕਦੇ ਨੇ, ਕਿਵੇਂ ਲੋਕ ਇਹਦਾ ਬਚਾਅ ਕਰਨ?
ਅਸੀਂ ਦੇਖੋ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਲੇ ਦੁਆਲੇ ਕਿਤੇ ਵੀ ਪਾਣੀ ਨਾ ਇਕੱਠਾ ਹੋਣ ਦਿਓ ਅਤੇ ਫਰਾਈਡੇ ਨੂੰ ਜਦੋਂ ਇਹਦੀ ਐਕਟੀਵਿਟੀ ਵੀ ਹੁੰਦੀ ਹੈ, ਗਮਲਿਆਂ 'ਚ, ਟਾਇਰ 'ਚ ਜਾਂ ਕੂਲਰ, ਵਾਟਰ ਕੂਲਰ ਜਿਹੜੇ ਹੁੰਦੇ ਆ, ਉਹਨਾਂ 'ਚੋਂ ਪਾਣੀ ਨਾ ਇਕੱਠਾ ਹੋਣ ਦਿਓ, ਤਾਂ ਜੋ ਡ- ਡੇਂਗੂ ਦਾ ਜਿਹੜਾ ਲਾਰਵਾ ਉਹ ਨਾ ਪੈਦਾ ਹੋਵੇ। ਜੇ ਕਿਸੇ ਨੂੰ ਵੀ ਡੇਂਗੂ ਦੇ ਸਿੰਪਟਮ ਹੈ, ਜਿੱਦਾਂ ਬੁਖਾਰ ਹੋਣਾ, ਸਿਰ ਦਰਦ ਹੋਣਾ, ਹਾਈ ਗ੍ਰੇਡ ਫੀਵਰ ਹੈ, ਬੋਡੀ ਏਕਸ ਹੈ, ਤਾਂ ਉਹ ਜਾ ਕੇ ਆਪਣੀ ਟੈਸਟਿੰਗ ਕਰਾ ਸਕਦਾ ਹੈ। ਅਤੇ ਜੇ ਕੋਈ ਉਹਨਾਂ ਨੂੰ ਕੋਈ ਹੋਰ ਸਹਾਇਤਾ ਚਾਹੀਦੀ ਹੈ, ਮੈਡੀਕਲ ਸਹਾਇਤਾ, ਆਪਣੇ ਨੇੜੇ ਦੇ ਮੈਡੀਕਲ ਕੇਂਦਰ, ਜਿਹੜਾ ਸਹਾਇਤਾ ਕੇਂਦਰ ਹੈ, ਮੈਡੀਕਲ ਸਹਾਇਤਾ ਕੇਂਦਰ, ਉੱਥੇ ਜਾ ਕੇ ਇਹਦੀ ਜਾਂਚ ਕਰਵਾ ਸਕਦਾ ਅਤੇ ਸਹਾਇਤਾ ਲੈ ਸਕਦਾ।
ਸਰ, ਵਾਰਡ ਦੇ ਵਿੱਚ ਕਿਸ ਤਰੀਕੇ ਦੇ ਇੰਤਜ਼ਾਮ ਨੇ, ਕਿੰਨੇ ਬੈੱਡ ਲਗਾਏ ਗਏ ਨੇ?
ਇਹ ਅਲੱਗ-ਅਲੱਗ ਹਸਪੀਟਲ 'ਚ ਅਲੱਗ-ਅਲੱਗ ਨੰਬਰ ਹੈ। ਜਿੱਦਾਂ ਹੁਣ ਸਿਵਲ ਹਸਪੀਟਲ ਲੁਧਿਆਣਾ ਥੋੜ੍ਹਾ ਸਾਡਾ ਮੇਨ ਹਸਪੀਟਲ ਹੈ, ਉੱਥੇ ਜ਼ਿਆਦਾ ਬੈੱਡ ਹੈ। ਪੈਰੀਫਰੀ 'ਤੇ ਜਿੱਦਾਂ ਜਗਰਾਉਂ, ਖੰਨਾ, ਰਾਏਕੋਟ, ਸਮਰਾਲਾ, ਇੱਥੇ ਵੀ ਇੰਤਜ਼ਾਮ ਕੀਤੇ ਹੋਏ।
ਸਰ, ਡੇਂਗੂ ਨੂੰ ਲੈ ਕੇ ਹੁਣ ਤੱਕ ਕਿੰਨੇ ਕੇਸ ਸਾਹਮਣੇ ਆਏ ਨੇ? ਦੱਸਿਆ ਜਾ ਰਿਹਾ ਸਥਿਤੀ ਕਾਫੀ ਖਤਰਨਾਕ ਬਣੀ।
ਕਿੱਦਾਂ ਦੇ ਇੰਤਜ਼ਾਮ ਨੇ?
ਟੋਟਲ ਇਸ ਟਾਈਮ ਚੁਤਾਲੀ ਕੇਸ ਆਏ ਹੈ, ਚੌਂਹਠ ਕੇਸ ਆਏ ਹੈ, ਜਿਨ੍ਹਾਂ ਚੋਂ ਤੇਤੀ ਕੇਸ ਜਿਹੜੇ ਅਰਬਨ ਏਰੀਆ 'ਚ ਤੇ ਇਕੱਤੀ ਕੇਸ, ਇਕੱਤੀ ਕੇਸ ਰੂਰਲ ਏਰੀਆ 'ਚ ਡਿਟੈਕਟ ਹੋਏ ਹੈ। ਬਾਕੀ ਜਿੱਥੇ ਤੱਕ ਇੰਤਜ਼ਾਮ ਦਾ ਸਵਾਲ ਹੈ, ਹਰ ਹਸਪੀਟਲ 'ਚ ਡੇਂਗੀ ਵਾਰਡ ਅਸੀਂ ਐਸਟੈਬਲਿਸ਼ ਕੀਤਾ ਹੈ ਤੇ ਜੇ ਕਿਸੇ ਵੀ ਪੇਸ਼ੈਂਟ ਨੂੰ ਕੋਈ ਵੀ ਇੱਦਾਂ ਦੇ ਡੇਂਗੂ ਦੇ ਲੱਛਣ ਹੁੰਦੇ ਆ, ਤਾਂ ਉਹ ਸਾਡੀਆਂ ਤਿੰਨ ਜਗ੍ਹਾ 'ਤੇ ਲੈਬਸ ਹੈਗੀਆਂ, ਖੰਨਾ ਸਿਵਲ ਹਸਪੀਟਲ ਖੰਨਾ, ਸਿਵਲ ਹਸਪੀਟਲ ਜਗਰਾਉਂ ਤੇ ਸਿਵਲ ਹਸਪੀਟਲ ਲੁਧਿਆਣਾ। ਉਸ ਲੈਬ 'ਚ ਉਹ ਟੈਸਟ ਫ੍ਰੀ ਆਫ ਕੋਸਟ ਕਰਵਾ ਸਕਦਾ ਹੈ। ਤੇ ਜੇ ਕੋਈ ਪ੍ਰਾਈਵੇਟ ਲੈਬ 'ਚ ਕਿਤੇ ਵੀ ਪੋਜ਼ੀਟਿਵ ਆਉਂਦਾ ਕੇਸ, ਤਾਂ ਉਹ ਉਹਦੀ ਜਿਹੜੀ ਦੁਬਾਰਾ ਚੈਕਿੰਗ ਹੁੰਦੀ ਹੈ ਸਾਡੀ ਲੈਬ 'ਚ, ਤਾਂ ਹੀ ਅਸੀਂ ਫਿਰ ਉਹਨੂੰ ਕਹਿੰਦੇ ਹਾਂ ਵੀ ਇਹ ਡੇਂਗੀ ਦਾ ਪੇਸ਼ੈਂਟ ਹੈ।
ਸਰ, ਕੋਈ ਮੌਤਾਂ ਦਾ ਅੰਕੜਾ ਕੋਈ ਸਾਹਮਣੇ ਆਇਆ, ਕਿੰਨੇ ਹੁਣ ਤੱਕ ਮੌਤਾਂ?
ਹੁਣ ਤੱਕ ਦੇਖੋ, ਇੱਕ ਨਿਊਜ਼ 'ਚ ਹੀ ਮੈਂ ਪੜ੍ਹਿਆ ਸੀ, ਸਸਪੈਕਟਿਡ ਡੇਂਗੀ ਡੈਥ ਹੈ। ਜਿਹੜੀ ਵੀ ਡੈਥ ਹੁੰਦੀ ਹੈ, ਉਹਦੀ ਜਾਂਚ ਹੁੰਦੀ ਹੈ। ਡਿਸਟ੍ਰਿਕਟ ਲੈਵਲ 'ਤੇ ਇੱਕ ਕਮੇਟੀ ਹੈ, ਇੱਕ ਸਟੇਟ ਲੈਵਲ 'ਤੇ ਕਮੇਟੀ ਹੈ। ਜਦੋਂ ਜਾਂਚ ਤੋਂ ਬਾਅਦ ਹੀ ਅਸੀਂ ਇਹ ਕਹਿੰਦੇ ਹਾਂ ਵੀ ਇਹ ਡੇਂਗੀ ਦੀ ਡੈਥ ਹੈ।
ਸਰ, ਚਲਾਨ ਨੂੰ ਲੈ ਕੇ ਵੀ ਤੁਸੀਂ ਕਰਾ ਰਿਹਾ, ਕਾਫੀ ਸਾਰੇ ਚਲਾਨ ਕੀਤੇ ਗਏ ਨੇ, ਕਿਉਂਕਿ ਅੰਕੜਾ ਲਗਾਤਾਰ ਵੱਧ ਰਿਹਾ ਸੀ, ਕਿੰਨੇ ਚਲਾਨ ਕੀਤੇ?
ਦੇਖੋ, ਜਿਹੜੀਆਂ ਸਾਡੀਆਂ ਟੀਮਾਂ ਹੈ ਨਾ, ਉਹ ਕਿਤੇ ਵੀ ਜਾਂਦੀਆਂ, ਜਿੱਦਾਂ ਜਗ੍ਹਾ ਜਗ੍ਹਾ 'ਤੇ ਜਾ ਕੇ ਲਾਰਵਾ ਚੈੱਕ ਕਰਦੀਆਂ। ਜੇ ਜਿੱਦਾਂ ਰੱਖ ਬਾਗ 'ਚ ਪਿੱਛੇ ਕਾਫੀ ਲਾਰਵੇ ਮਿਲੇ ਸੀ ਅਤੇ ਹੋਰ ਕਈ ਏਰੀਆ 'ਚ ਮਿਲੇ ਸੀ, ਅਤੇ ਉਹ ਫਿਰ ਨਗਰ ਕੌ ਜਿਹੜੀ ਨਗਰ ਪਾਲਿਕਾ ਜਾਂ ਮਿਊਨਿਸਪਲ ਕਾਰਪੋਰੇਸ਼ਨ ਜਾਂ ਜਿੱਦਾਂ ਜਗਰਾਉਂ, ਖੰਨਾ ਨਗਰ ਕੌਂਸਲ ਹੈ, ਅਤੇ ਉੱਥੇ ਉਹਨਾਂ ਦੀਆਂ ਟੀਮਾਂ ਨਾਲ ਮਿਲ ਕੇ ਚਲਾਨੀ ਹੁੰਦੀ ਹੈ। ਇਸ ਸਾਲ ਹੁਣ ਤੱਕ ਅਸੀਂ ਬਾਰਾਂ ਸੌ ਕੇਸ ਜਿਹੜੇ ਇੱਦਾਂ ਦੇ ਉਹਨਾਂ ਨੂੰ ਦੱਸੇ ਸੀ ਵੀ ਇਹ ਹੈ, ਜਿਨ੍ਹਾਂ 'ਚੋਂ ਛੇ ਸੌ ਇਕਹੱਤਰ ਨੂੰ ਚਲਾਨ ਸਰਵ ਕਰ ਦਿੱਤਾ ਗਿਆ।
ਇਸ ਤੋਂ ਇਲਾਵਾ ਸਰ, ਅਪੀਲ ਕੀ ਹੈ, ਇਹਦਾ ਕੀ ਲੱਛਣ ਕੀ ਹੁੰਦੇ, ਕਾਰਨ ਕਿੰਨੇ ਦੇ ਜਿਹੜੇ ਆ ਪੈਦਾ ਹੋ ਸਕਦੇ ਨੇ, ਕਿਵੇਂ ਲੋਕ ਇਹਦਾ ਬਚਾਅ ਕਰਨ?
ਅਸੀਂ ਦੇਖੋ ਸਾਰੇ ਲੋਕਾਂ ਨੂੰ ਇਹੀ ਅਪੀਲ ਕਰਾਂਗੇ ਕਿ ਆਲੇ ਦੁਆਲੇ ਕਿਤੇ ਵੀ ਪਾਣੀ ਨਾ ਇਕੱਠਾ ਹੋਣ ਦਿਓ ਤੇ ਫਰਾਈਡੇ ਨੂੰ ਜਦੋਂ ਇਹਦੀ ਐਕਟੀਵਿਟੀ ਵੀ ਹੁੰਦੀ ਹੈ, ਗਮਲਿਆਂ 'ਚ, ਟਾਇਰ 'ਚ ਜਾਂ ਕੂਲਰ, ਵਾਟਰ ਕੂਲਰ ਜਿਹੜੇ ਹੁੰਦੇ ਆ, ਉਹਨਾਂ 'ਚੋਂ ਪਾਣੀ ਨਾ ਇਕੱਠਾ ਹੋਣ ਦਿਓ ਤਾਂ ਜੋ ਡ- ਡੇਂਗੂ ਦਾ ਜਿਹੜਾ ਲਾਰਵਾ ਉਹ ਨਾ ਪੈਦਾ ਹੋਵੇ। ਜੇ ਕਿਸੇ ਨੂੰ ਵੀ ਡੇਂਗੂ ਦੇ ਸਿੰਪਟਮ ਹੈ, ਜਿੱਦਾਂ ਬੁਖਾਰ ਹੋਣਾ, ਸਿਰ ਦਰਦ ਹੋਣਾ, ਹਾਈ ਗ੍ਰੇਡ ਫੀਵਰ ਹੈ, ਬੋਡੀ ਏਕਸ ਹੈ, ਤਾਂ ਉਹ ਜਾ ਕੇ ਆਪਣੀ ਟੈਸਟਿੰਗ ਕਰਾ ਸਕਦਾ ਹੈ। ਤੇ ਜੇ ਕੋਈ ਉਹਨਾਂ ਨੂੰ ਕੋਈ ਹੋਰ ਸਹਾਇਤਾ ਚਾਹੀਦੀ ਹੈ, ਮੈਡੀਕਲ ਸਹਾਇਤਾ, ਆਪਣੇ ਨੇੜੇ ਦੇ ਮੈਡੀਕਲ ਕੇਂਦਰ, ਜਿਹੜਾ ਸਹਾਇਤਾ ਕੇਂਦਰ ਹੈ, ਮੈਡੀਕਲ ਸਹਾਇਤਾ ਕੇਂਦਰ, ਉੱਥੇ ਜਾ ਕੇ ਇਹਦੀ ਜਾਂਚ ਕਰਵਾ ਸਕਦਾ ਤੇ ਸਹਾਇਤਾ ਲੈ ਸਕਦਾ।
ਸਰ, ਵਾਰਡ ਦੇ ਵਿੱਚ ਕਿਸ ਤਰੀਕੇ ਦੇ ਇੰਤਜ਼ਾਮ ਨੇ, ਕਿੰਨੇ ਬੈੱਡ ਲਗਾਏ ਗਏ ਨੇ?
ਇਹ ਅਲੱਗ-ਅਲੱਗ ਹਸਪੀਟਲ 'ਚ ਅਲੱਗ-ਅਲੱਗ ਨੰਬਰ ਹੈ। ਜਿੱਦਾਂ ਹੁਣ ਸਿਵਲ ਹਸਪੀਟਲ ਲੁਧਿਆਣਾ ਥੋੜ੍ਹਾ ਸਾਡਾ ਮੇਨ ਹਸਪੀਟਲ ਹੈ, ਉੱਥੇ ਜ਼ਿਆਦਾ ਬੈੱਡ ਹੈ। ਪੈਰੀਫਰੀ 'ਤੇ ਜਿੱਦਾਂ ਜਗਰਾਉਂ, ਖੰਨਾ, ਰਾਏਕੋਟ, ਸਮਰਾਲਾ, ਇੱਥੇ ਵੀ ਇੰਤਜ਼ਾਮ ਕੀਤੇ ਹੋਏ।